ਔਰ ਪ੍ਰਧਾਨ ਜੀ ਨੇ ਕਿਹਾ ਵੀ ਦੋਨੋਂ ਹੀ ਬਹੁਤ ਸੀਨੀਅਰ ਬੰਦੇ ਨੇ, ਤਜਰਬੇਕਾਰ ਨੇ, ਜ਼ਮੀਨ ਨਾਲ ਜੁੜੇ ਹੋਏ ਨੇ ਤੇ ਰਿਣਵਾ ਸਾਹਿਬ, ਇਹ ਤਾਂ ਇੱਕ ਔਪਚਾਰਿਕਤਾ ਹੈ ਤੇ ਤੁਸੀਂ ਉੱਥੇ ਜਾ ਕੇ ਮੀਟਿੰਗ ਸ਼ੁਰੂ ਕਰੋ। ਤਾਂ ਮੈਂ ਪਹਿਲੀ ਗੱਲ ਇੱਥੋਂ ਸ਼ੁਰੂ ਕਰਨਾ ਚਾਹੁੰਦਾ, ਜੋ ਮੈਨੂੰ ਲੱਗਦਾ, ਮੈਂ ਬੜਾ ਆਪਟੀਮਿਸਟਿਕ ਜਿਹਾ ਬੰਦਾ। ਇਹ ਗਿੱਲ ਸਾਹਿਬ ਜਿਹੜਾ ਹੈ, ਕੋਰਟ ਦੇ ਆਦੇਸ਼ ਨਾਲ ਇਲੈਕਸ਼ਨ ਹੋ ਰਿਹਾ ਹੈ ਔਰ ਸਰਕਾਰ ਸੁਪਰੀਮ ਕੋਰਟ 'ਚ ਵੀ ਗਈ ਹੈ ਔਰ ਸੁਪਰੀਮ ਕੋਰਟ ਨੇ ਪ੍ਰਾਈਮਾ ਫੇਸ਼ੀ ਤੇ ਹੀ ਪਹਿਲੀ ਹੀਅਰਿੰਗ 'ਚ, ਪ੍ਰੀਲਿਮਿਨਰੀ 'ਚ ਇਹਨੂੰ ਉਹਨਾਂ ਦੀ ਜਿਹੜੀ ਅਪੀਲ ਰਿਜੈਕਟ ਕਰਤੀ। ਸੋ ਮੈਨੂੰ ਇਹ ਲੱਗਦਾ ਵੀ ਹੁਣ ਇਹਨਾਂ ਨੂੰ ਕੋਈ ਨਾ ਕੋਈ, ਜੇ ਹਾਈ ਕੋਰਟ ਸਟ੍ਰਿਕਚਰ ਪਾਸ ਨਾ ਕਰਦੇ, ਇਹਨਾਂ ਨੂੰ ਕੱਲ੍ਹ ਪਤਾ ਲੱਗ ਜੂ ਆਪਾਂ ਨੂੰ ਵੀ ਨੋਟੀਫਿਕੇਸ਼ਨ ਕੱਲ੍ਹ ਬੜੀ ਸੰਭਾਵਨਾ ਹੈ, 100% ਕੱਲ੍ਹ ਹੋ ਜਾਣੀ ਹੈ, ਵੀ ਉਹਦੇ ਅੰਦਰ, ਉਸ ਲਿਸਟ ਦੇ ਅੰਦਰ ਤਰਨਤਾਰਨ ਆਉਂਦਾ ਜਾਂ ਨਹੀਂ ਆਉਂਦਾ। ਜਿਹੜੀ ਗੱਲ ਹੈ, ਜਦੋਂ ਉਤੋਂ ਕੋਰਟ ਦਾ ਆਦੇਸ਼ ਹੋਊਗਾ ਤਾਂ ਇਹਨਾਂ ਨੂੰ ਕੰਪਲਾਈਂਸ ਕਰਨੀ ਪਊਗੀ, ਚਾਹੇ
ਕਿ ਪੰਜਾਬ ਕਾਂਗਰਸ ਵੱਲੋਂ ਇਸ ਗੱਲ ਦੀ ਆਵਾਜ਼ ਉਠਾਈ ਜਾਵੇ ਕਿ ਤਰਨਤਾਰਨ ਦੀ ਇਲੈਕਸ਼ਨ ਜਲਦੀ ਤੋਂ ਜਲਦੀ ਕਰਾਈ ਜਾਵੇ। ਜੇ ਸਪੋਜ਼ ਇਸ ਨੋਟੀਫਿਕੇਸ਼ਨ ਸਕਿਪ ਕਰਦੇ ਨੇ ਤਾਂ ਉਹਦੇ ਵਿੱਚ ਜੋ ਵੀ ਫਾਰਮੈਲਿਟੀਆਂ ਪੂਰੀਆਂ ਕਰਨ ਵਾਲੀਆਂ ਨੇ, ਉਹ ਤੋਂ ਥੋੜ੍ਹਾ ਜਿਹਾ ਐਕਸਪੀਡਾਈਟ ਕਰਾ ਕੇ ਤੇ ਜਲਦੀ ਤੋਂ ਜਲਦੀ ਕਰਾਓ ਤਾਂ ਕਿ ਕਾਂਗਰਸ ਦੀ ਕਮੇਟੀ ਬਣ ਸਕੇ। ਲੋਕ ਕਾਂਗਰਸ ਨੂੰ ਇਹ ਕਮੇਟੀ ਬਣਾਉਣਾ ਦੇਣਾ ਚਾਹੁੰਦੇ ਨੇ ਔਰ ਕਾਂਗਰਸ ਦੇ ਵਰਕਰ ਪੂਰੇ ਅਪਬੀਟ ਨੇ। ਔਰ ਇੱਕ ਗੱਲ ਠੀਕ ਹੈ ਕਿ ਆਪਾਂ, ਜਿਵੇਂ ਤੁਸੀਂ ਕਿਹਾ ਕਿ ਦੋ ਦੋ ਤਿੰਨ ਤਿੰਨ ਉਮੀਦਵਾਰ ਹਰ ਵਾਰਡ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ, ਔਰ ਅਸੀਂ ਕਾਂਗਰਸ ਦਾ ਪਹਿਲਾਂ ਵੀ ਪਹਿਲ ਕਦਮੀ ਵੀ ਆਪਾਂ ਹਰ ਵਾਰਡ ਦੇ ਵਿੱਚ ਪੈਨਲ ਬਣਾਵਾਂਗੇ ਔਰ ਉਹ ਪੈਨਲਾਂ ਦੇ ਤੁਹਾਡੇ ਸਾਰਿਆਂ ਦੀ ਰਾਏ ਦੇ ਮੁਤਾਬਕ। ਔਰ ਸਭ ਤੋਂ ਵੱਡੀ ਗੱਲ ਕਾਂਗਰਸ ਦੀ ਲਾਇਲਟੀ, ਵਫਾਦਾਰੀ, ਤੇ ਟਿਕਟ ਦਾ ਕ੍ਰਾਈਟੀਰੀਆ ਹੋਣਾ ਚਾਹੀਦਾ ਇੱਕ ਵਿਨੇਬਿਲਟੀ, ਜਿੱਤਣ ਦੀ ਸਮਰੱਥਾ। ਇਹ ਦੋ ਗੱਲਾਂ ਜਿਹੜੀਆਂ ਜ਼ਰੂਰੀ ਹੈ, ਕਿਉਂਕਿ ਅਸੀਂ ਇਲੈਕਸ਼ਨ ਹਰਾਉਣ ਵਾਸਤੇ ਨਹੀਂ ਲੜਾਉਣੀ, ਜਿਤਾਉਣ ਵਾਸਤੇ ਲੜਾਉਣੀ ਆ। ਹਰ ਇੱਕ ਨੂੰ ਆਪਣੀਆਂ ਪਤਾ ਹੁੰਦਾ ਕਿ ਮੇਰੀਆਂ ਬਾਹਾਂ ਵਿੱਚ ਕਿੰਨੀ ਤਾਕਤ ਹੈ, ਔਰ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਕਾਂਗਰਸ ਦਾ ਪੱਲਾ ਨਹੀਂ ਛੱਡਿਆ, ਉਹਨਾਂ ਨੂੰ ਵੀ ਆਪਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਰਦਾਰ ਭਗਵੰਤ ਪਾਲ ਸਿੰਘ ਜੀ ਸੱਚਰ, ਸਾਡੇ ਅੰਮ੍ਰਿਤਸਰ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਡਾਕਟਰ ਮਹਿੰਦਰ ਰਿਣਵਾ ਜੀ, ਜਿਹੜੇ ਬਹੁਤ ਤਜਰਬੇਕਾਰ ਲੀਡਰ ਨੇ ਔਰ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਅੱਜ ਅਬਜ਼ਰਵਰ ਬਣ ਕੇ ਆਏ ਨੇ, ਅਸੀਂ ਤੁਹਾਡਾ welcome ਕਰਦੇ ਹਾਂ।